ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਵਿੱਚ ਦੇਸ਼ ਪੰਜਾਬ ਦੀ ਧਰਤੀ ਤੋਂ ਕੁਝ ਮਹਿਮਾਨ ਪਹੁੰਚੇ ਹਨ। ਭਾਈ ਪਰਮਜੀਤ ਸਿੰਘ ਮੰਡ, ਜੋ ਦਲ ਖਾਲਸਾ ਦੇ ਮੁੱਖ ਸੇਵਾਦਾਰ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਦੇ ਨਾਲ ਭਾਈ ਸੁਖਵਿੰਦਰ ਸਿੰਘ, ਜੋ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਜਥੇਬੰਦੀ ਸੱਥ ਦੇ, ਅ, ਪ- ਖਾਸ ਕਰਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੁਖੀ ਹੋਣ ਦੇ ਸੇਵਾ ਨਿਭਾ ਰਹੇ ਹਨ ਤੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਜੋ ਸੱਥ ਦੇ ਕਾਰਜ ਕੀ ਉਲੀਕੇ ਜਾ ਰਹੇ ਹਨ, ਉਹਨਾਂ ਦੇ ਕੋਆਰਡੀਨੇਟਰ ਹਨ, ਤੇ ਨਾਲ ਭਾਈ ਹਰਵਿੰਦਰ ਸਿੰਘ, ਦਲ ਖਾਲਸਾ ਦੇ ਕੈਨੇਡਾ ਅ, ਦੇ ਕੋਆਰਡੀਨੇਟਰ ਆਪਣੇ ਵਿੱਚ ਪਹੁੰਚੇ ਹਨ। ਤੇ ਜਿੱਦਾਂ ਆਪ ਜੀ ਜਾਣਦੇ ਹੋ ਕਿ ਬੀਤੇ ਹਫਤੇ ਵਿੱਚ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ ਦੀ ਬਰਸੀ ਵੱਖ-ਵੱਖ ਦੁਨੀਆ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਸ਼ਰਧਾਂਜਲੀ ਰੂਪ ਦੇ ਵਿੱਚ ਮਨਾਈ ਗਈ। ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਭਾਈ ਪਰਮਜੀਤ ਸਿੰਘ ਪੰਜਵੜ, ਜੋ ਪਿਛਲੇ ਸਾਲ ਲਹਿੰਦੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਨੇ ਇੱਕ ਕਾਰਜ ਆਰੰਭ ਕਰਵਾਇਆ ਸੀਗਾ ਕੁਝ ਸਾਲ ਪਹਿਲਾਂ। ਉਹ ਸੀਗਾ ਕਿ ਜੋ ਮੌਜੂਦਾ ਸੰਘਰਸ਼ ਚੱਲ ਰਿਹਾ ਆ, ਉਹਦੇ ਵਿੱਚ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ ਦੀ ਜੋ ਸੇਵਾ ਹੋਈ ਰਹੀ ਆ, ਜਿਹੜੀਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀ ਜਾਂ ਹੋਰ ਕਿਸੇ ਵੀ ਤਰੀਕੇ ਸੰਘਰਸ਼ ਦੇ ਵਿੱਚ ਜਿਨ੍ਹਾਂ ਦਾ ਯੋਗਦਾਨ ਰਿਹਾ ਆ, ਉਹਨਾਂ ਨੂੰ ਸਮਰਪਿਤ ਇੱਕ ਕਿਤਾਬ ਦਾ ਆਰੰਭ ਹੋਇਆ ਸੀਗਾ, ਜੋ ਕਿਤਾਬ ਹੁਣ ਸੰਪੂਰਨ ਹੋ ਗਈ ਆ। ਅੱਜ ਭਾਈ ਪਰਮਜੀਤ ਸਿੰਘ ਉਸ ਕਿਤਾਬ ਦਾ ਵੀ ਸੰਗਤ ਦੇ ਅ, ਰੂਬਰੂ ਉਹਦਾ ਐਲਾਨ ਵੀ ਕਰਨਗੇ। ਕਿਤਾਬ ਦਾ ਨਾਮ ਹੈ ਕੌਰਨਾਮਾ। ਬਾਕੀ ਮੈਂ ਹੁਣ ਅੱਗੇ ਅ, ਵੀਰ ਤ੍ਰਿਮਨ ਸਿੰਘ ਨੂੰ ਬੇਨਤੀ ਕਰਾਂਗਾ, ਉਹ ਦੋ ਚਾਰ ਮਿੰਟ ਲਈ ਆਪ ਜੀ ਨਾਲ ਕੌਰਨਾਮਾ ਕਿਤਾਬ ਦੇ ਬਾਰੇ ਆਪ ਜੀ ਨੂੰ ਚਾਨਣਾ ਪਾਉਣਗੇ ਤੇ ਇਸ ਤੋਂ ਬਾਅਦ ਭਾਈ ਪਰਮਜੀਤ ਸਿੰਘ ਮੰਡ ਤੋਂ ਆਪਾਂ ਕੌਰਨਾਮਾ ਕਿਤਾਬ ਜਿਹੜੀ ਆ ਸੰਗਤ ਦੇ ਸਾਹਮਣੇ ਪੇ- ਪੇਸ਼ ਕਰਾਂਗੇ।
ਗੁਰੂ ਪਿਆਰੇ ਖਾਲਸਾ ਜੀ, ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਦਿਨ ਆ, ਪਿਛਲੇ ਹਫਤੇ ਵਿੱਚ ਛੇ ਮਈ ਨੂੰ ਪਿਛਲੇ ਸਾਲ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ ਦੀ ਲਾਹੌਰ ਦੀ ਧਰਤੀ ਤੋਂ ਸ਼ਹਾਦਤ ਹੁੰਦੀ ਆ, ਤੇ ਉਹ ਤੋਂ ਚਾਰ ਸਾਲ ਪਹਿਲਾਂ ਇਸ ਕਿਤਾਬ ਦਾ ਜਿਹੜੀ ਮੇਰੇ ਹੱਥ 'ਚ ਆ, ਇਹਦਾ ਫੁਰਨਾ ਬਣਿਆ ਉਹਨਾਂ ਦੇ ਮਨ 'ਚ, ਜੋ ਮੈਂ ਪੜ੍ਹਿਆ ਤੇ ਜੋ ਮੈਂ ਸੁਣਿਆ। ਤੇ ਉਹ ਉਸੇ ਧਰਤੀ ਤੋਂ ਜਿਹੜਾ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ, ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਵਿੱਚ ਸਵਾ ਸਵਾ ਮਣ ਦੇ ਪੀਸਣ ਪੀਸੇ, ਖੰਨੀ ਖੰਨੀ ਟੁੱਕਰ ਰੋਟੀ ਦਾ ਗੁਜ਼ਾਰਾ ਕੀਤਾ, ਤੇ ਚਾਰ ਸਾਲ ਬਾਅਦ ਉਹ ਸ਼ਹੀਦ ਅ, ਭਾਈ ਪਰਮਜੀਤ ਸਿੰਘ ਪੰਜਵੜ ਉਸੇ ਧਰਤੀ ਤੇ ਸ਼ਹੀਦ ਹੁੰਦੇ ਆ। ਮੈਂ ਪਹਿਲਾਂ ਹੀ ਇੱਥੋਂ ਦਾ ਜੰਮਪਲ ਆ, ਮੈਂ ਖਿਮਾ ਮੰਗਣਾ ਚਾਹੁੰਦਾ ਜੇ ਮੇਰੀ ਪੰਜਾਬੀ 'ਚ ਥੋੜ੍ਹੀ ਬਹੁਤੀ ਵੱਧ ਘੱਟ ਹੋਵੇ। ਉਹਨਾਂ ਨੇ ਉਸ ਹੀ ਧਰਤੀ ਤੇ, ਉਹਨਾਂ ਸ਼ਹੀਦ ਸਿੰਘ ਸਿੰਘਣੀਆਂ ਦੀ ਧਰਤੀ ਤੇ ਉਹਨਾਂ ਨੇ ਸ਼ਹਾਦਤ ਦਿੱਤੀ, ਤੇ ਉਹਨਾਂ ਦੇ ਮਨ ਦਾ ਫੁਰਨਾ ਅੱਜ ਆਹ ਬੁੱਕ ਦਾ ਰੂਪ ਧਾਰਨ ਕਰ ਗਿਆ।
ਤੇ ਇਹ ਜਿਹੜਾ ਕੌਰਨਾਮਾ ਆ, ਜਿਹੜੀ ਸ਼ਹੀਦ ਸਿੰਘਣੀਆਂ ਦੀ ਗਾਥਾ ਆ, ਇਹ ਉਹਨਾਂ ਸ਼ਹੀਦ ਸਿੰਘਣੀਆਂ ਦੀ ਗਾਥਾ ਆ ਜਿਨ੍ਹਾਂ ਨੇ ਇਤਿਹਾਸ ਦੁਬਾਰਾ ਦੁਹਰਾਇਆ ਆਪਣੇ ਮੌਜੂਦਾ ਸੰਘਰਸ਼ ਦੇ ਵਿੱਚ। ਕਿਉਂਕਿ ਜ਼ਿਆਦਾਤਰ ਸਾਨੂੰ ਸੰਘਰਸ਼ ਵਿੱਚ ਇਹ ਪਤਾ ਕਿ ਜਿਨ੍ਹਾਂ ਸ਼ਹੀਦ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਦੇ ਕਾਰਨਾਮਿਆਂ ਬਾਰੇ, ਪਰ ਬਹੁਤ ਘੱਟ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿੱਦਾਂ ਹੀ ਸਿੰਘਾਂ ਨੇ ਕੁਰਬਾਨੀ ਦਿੱਤੀਆਂ, ਉੱਦਾਂ ਹੀ ਬੀਬੀਆਂ ਨੇ ਵੀ ਦਿੱਤੀਆਂ। ਤੇ ਜੇ ਆਪਾਂ ਬਰਾਬਰਤਾ ਦੀ ਗੱਲ ਕਰਦੇ ਹਾਂ, ਸਪੈਸ਼ਲੀ ਵੈਸਟ ਦੇ ਵਿੱਚ ਜੋ ਭਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਹੈ ਕਿ ਜਿਹੜੀ ਸ਼ਹਾਦਤ ਦੀ ਦਾਤ ਆ, ਉਹ ਆਪਣਾ ਗੁਰਗੱਦੀ ਤੋਂ ਬਾਅਦ ਸਭ ਤੋਂ ਵੱਡਾ ਆਪਣਾ ਤੋਹਫਾ ਜਾਂ ਆਪਣਾ ਦਾਤ ਆ ਜਿਹੜੀ ਜਿਹੜਾ ਕਿ ਸਿੱਖ ਨੂੰ ਮਿਲ ਸਕਦਾ ਆ। ਤੇ ਉਹ ਦਾਤ ਗੁਰੂ ਸਾਹਿਬ ਨੇ ਬੀਬੀਆਂ ਨੂੰ ਵੀ ਤੇ ਸਿੰਘਾਂ ਨੂੰ ਵੀ ਬਰਾਬਰਤਾ ਨਾਲ ਬਖਸ਼ਿਆ। ਇਹੀ ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਜਿਹੜੀ ਗੁਰੂ ਸਾਹਿਬ ਨੇ ਬਰਾਬਰਤਾ ਦੀ ਦਾਤ ਬਖਸ਼ੀ ਆ, ਜਿਹੜੀ ਸ਼ਹਾਦਤ ਦੀ। ਤੇ ਉਸ ਚੀਜ਼ ਨੂੰ, ਉਹ ਹੱਕ ਜਿਹੜਾ ਬੀਬੀਆਂ ਨੇ ਉਸ ਮੌਜੂਦਾ ਸੰਘਰਸ਼ ਵਿੱਚ ਆਪ ਲਿਆ, ਤੇ ਉਹ ਸਾਡੇ ਨਾਲੋਂ ਵੀ ਸੰਗਤ ਵਿੱਚ ਉਹ ਸਿਰਮੌਰ ਸ਼ਹਾਦਤ ਕਰਕੇ ਉਹ ਸਿਰਮੌਰ ਹੋਈਆਂ। ਤੇ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ, ਆਪਣੇ ਸਿੰਘਾਂ ਨੂੰ ਇੱਕ ਢਾਲ ਦੇ ਰੂਪ ਦੇ ਵਿੱਚ ਸੰਭਾਲਿਆ। ਜਿੱਦਾਂ ਆਪਾਂ ਸੋਚਦੇ ਹਾਂ ਕਿ ਜ਼ਿਆਦਾਤਰ ਮਰਦ ਇੱਕ ਪ੍ਰੋਟੈਕਟਰ ਦੇ ਰੂਪ ਦੇ ਵਿੱਚ ਸਮਝਿਆ ਜਾਂਦਾ, ਪਰ ਉਹਨਾਂ ਨੇ ਇੱਕ ਪ੍ਰੋਟੈਕਸ਼ਨ ਦੇ ਤੌਰ ਤੇ ਸਿੰਘਾਂ ਦੀ ਜਿਹੜੇ ਭੇਤ ਸੀਗੇ ਉਹ ਦੱਸੇ ਨਹੀਂ, ਤੇ ਉਹਨਾਂ ਨੇ ਬਹੁਤ ਵੱਡੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਬੁੱਕ ਦੇ ਵਿੱਚ ਤਿੰਨ ਭਾਗ ਨੇ। ਇੱਕ ਜੋ ਲੜੈ ਦੀਨ ਕੇ ਹੇਤ, ਜਿਨ੍ਹਾਂ ਸਿੰਘਣੀਆਂ ਨੇ ਮੁਕਾਬਲਿਆਂ ਦੇ ਵਿੱਚ ਤੇ ਐਕਚੁਅਲ ਆਪਣਾ ਹਥਿਆਰ ਚੱਕ ਕੇ, ਅਸਲਾ ਚੱਕ ਕੇ ਮੁਕਾਬਲੇ ਕੀਤੇ, ਉਹਨਾਂ ਦੀ ਗੱਲ ਆ। ਦੂਜਾ ਸੀਸ ਦੀਆ ਪਰ ਸਿਰ ਨਾ ਦੀਆ, ਜਿਨ੍ਹਾਂ ਨੇ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਆਪਣਾ ਸਿੰਘਾਂ ਦੇ ਭੇਤ ਤੇ ਜਥੇਬੰਦੀਆਂ ਦੇ ਭੇਤ ਹੋਣ ਦੇ ਬਾਵਜੂਦ ਉਹਨਾਂ ਨੇ ਉਹ ਭੇਤ ਖੋਲ੍ਹੇ ਨਹੀਂ। ਤੇ ਆਖਰ 'ਚ ਤੈਂ ਕੀ ਦਰਦ ਨਾ ਆਇਆ, ਜਿਨ੍ਹਾਂ ਨੇ ਬਹੁਤ ਅੱਤ ਦਾ ਤਸ਼ੱਦਦ ਸਹਿਆ, ਜਿੱਦਾਂ ਲਾਹੌਰ ਦੀ ਧਰਤੀ 'ਚ ਆਪਾਂ ਇਤਿਹਾਸ ਵਿੱਚ ਪਹਿਲਾਂ ਵੀ ਸੁਣਦੇ ਹਾਂ। ਤੇ ਇਹਦੇ ਵਿੱਚ ਮੈਂ ਸੱਤਰ ਪੇਜ ਪੜ੍ਹੇ ਆ ਹਾਲੇ ਤੱਕ, ਤੇ ਉਹਦੇ ਵਿੱਚ ਪਹਿਲੇ ਪਹਿਲੇ ਸਫ਼ਿਆਂ ਦੇ ਵਿੱਚ ਹੀ ਜੋ ਲੜੈ ਦੀਨ ਕੇ ਹੇਤ, ਉਹਦੇ ਵਿੱਚ ਹੀ ਇੱਕ ਬੀਬੀ ਹਰਪਾਲ ਕੌਰ ਸ਼ਹੀਦ ਭਾਈ ਲਖਵਿੰਦਰ ਸਿੰਘ ਹੁਣਾਂ ਦੀ ਸਿੰਘਣੀ ਸੀਗੀ, ਉਹਨਾਂ ਦਾ ਵੀ ਜ਼ਿਕਰ ਆਉਂਦਾ। ਇਹ ਮੈਨੂੰ ਪਤਾ ਨਹੀਂ ਸੀਗਾ ਕਿ ਉਹਨਾਂ ਨੇ ਵੀ ਲਾਹ- ਜਿਹੜਾ ਰਟੌਲ ਕਾਂਡ, ਜਿਹੜਾ ਪੰਜ ਛੇ ਦਿਨਾਂ ਦਾ ਗਹਿ ਗੱਜ ਮੁਕਾਬਲਾ ਸਿੰਘਾਂ ਨੇ ਕੀਤਾ, ਉਹਦੇ ਵਿੱਚ ਉਹਨਾਂ ਦਾ ਵੀ ਹੱਥ ਸੀਗਾ, ਉਹਨਾਂ ਨੇ ਵੀ ਮੋਰਚਾ ਸੰਭਾਲਿਆ ਸੀਗਾ ਉਸ ਵੇਲੇ, ਸ਼ਹੀਦ ਬੀਬੀ ਹਰਪਾਲ ਕੌਰ। ਤਾਂ ਇਹ ਮੈਨੂੰ ਪਹਿਲੀ ਵਾਰੀ ਇਸ ਚੀਜ਼ ਦਾ ਪਤਾ ਲੱਗਾ। ਤੇ ਹੋਰ ਪੈਂਹਠ ਸ਼ਹੀਦ ਸਿੰਘਣੀਆਂ ਦੀ ਇਸ ਇਹਦੇ ਵਿੱਚ ਗਾਥਾ ਆ। ਆਪਣਾ ਤੁਸੀਂ ਇਹਨੂੰ ਸਮਝੋ ਕਿ ਸ਼ਹੀਦ ਸਿੰਘ ਦੀ ਦੇਣ ਆ ਭਾਈ ਪਰਮਜੀਤ ਸਿੰਘ ਪੰਜਵੜ ਹੋਣਾਂ ਦੀ। ਜੇ ਆਪਾਂ ਉਹਨਾਂ ਨੂੰ ਯਾਦ ਕਰਨਾ ਤਾਂ ਸਭ ਤੋਂ ਬੈਸਟ ਚੀਜ਼ ਇਹੀ ਹੋਊਗੀ ਕਿ ਆਪਾਂ ਇਸ ਬੁੱਕ ਨੂੰ ਪੜ੍ਹੀਏ। ਬਾਕੀ ਅੱਜ ਸਾਡੇ ਵਿੱਚ ਭਾਈ ਪਰਮਜੀਤ ਸਿੰਘ ਮੰਡ ਹੁਣੀ ਮੌਜੂਦ ਆ, ਉਹਨਾਂ ਦੀ ਗੱਲ ਸਾਨੂੰ ਜ਼ਰੂਰ ਸੁਣਨੀ ਚਾਹੀਦੀ, ਕਿਉਂਕਿ ਪੰਜਾਬ ਦੀ ਪੰਜਾਬ ਦੇ ਵਿੱਚ ਉਹ ਇਸ ਵੇਲੇ ਸੰਘਰਸ਼ ਵਿੱਚ ਸਭ ਤੋਂ ਮੋਹਰਲੀਆਂ ਸਫਾਂ ਵਿੱਚ ਜਿਹੜਾ ਦਲ ਖਾਲਸਾ ਉਸ ਜਥੇਬੰਦੀ ਦੇ ਮੁੱਖ ਸੇਵਾਦਾਰ ਆ। ਸਾਰੀ ਸੰਗਤ ਨੂੰ ਬਹਿ ਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਇੱਥੇ ਆਪਾਂ ਰਹਿ ਕੇ ਆਪਾਂ ਪੰਜਾਬ ਦੀ ਰਹਿਨੁਮਾਈ ਵਿੱਚ ਜਿਹੜੇ ਸਿੰਘ ਉੱਥੇ ਸੰਘਰਸ਼ ਕਰ ਰਹੇ ਆ, ਜਿੱਦਾਂ ਆਪਾਂ ਸੋਚਦੇ ਆ ਕਿ ਇੱਥੇ ਜ਼ਿਆਦਾ ਖਾਲਿਸਤਾਨ ਦੀ ਗੱਲ ਹੁੰਦੀ ਆ, ਗੱਲ ਉੱਥੋਂ ਹੀ ਸ਼ੁਰੂ ਹੁੰਦੀ ਆ, ਉੱਥੇ ਹੀ ਜਿਹੜੇ ਗੱਲ ਕਰਦੇ ਆ। ਤੇ ਇਹ ਵੀ ਬਹੁਤ ਵੱਡਾ ਭੁਲੇਖਾ ਆ ਕਿ ਲੋਕੀ ਉੱਥੇ ਖਾਲਿਸਤਾਨ ਦੀ ਗੱਲ ਨਹੀਂ ਕਰਦੇ। ਉੱਥੇ ਜਿਹੜੀ ਦਲ ਖਾਲਸਾ ਇਹਨਾਂ ਦੀ ਜਥੇਬੰਦੀ ਆ, ਇੱਕ ਐਗਜ਼ੈਂਪਲ ਆ ਕਿ ਉੱਥੇ ਵੀ ਗੱਲ ਹੁੰਦੀ ਆ ਤੇ ਉਹਨਾਂ ਦੀ ਗੱਲ ਕਰਕੇ ਹੀ ਅਸੀਂ ਇੱਥੇ ਗੱਲ ਕਰ ਸਕਦੇ ਹਾਂ। ਉਹਨਾਂ ਦੇ ਵਿਚਾਰ ਸੁਣ ਕੇ ਜਾਣਾ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਵੀਰ ਤ੍ਰਿਮਨ ਸਿੰਘ ਦੱਸ ਕੇ ਗਏ ਆ, ਇਹ ਨਿਰੰਤਰ ਇਹਨਾਂ ਨੇ ਸੰਘਰਸ਼ ਨੂੰ ਪੰਜਾਬ ਦੀ ਧਰਤੀ ਤੇ ਜਾਰੀ ਰੱਖਿਆ ਆ। ਵੱਖ-ਵੱਖ ਸਮੇਂ ਦੇ ਵਿੱਚ ਨਿਰੰਤਰ ਦੀ ਸੰਘਰਸ਼ ਦੀ ਰੂਪਰੇਖਾ ਬਦਲਦੀ ਆ, ਪਰ ਜਿਹੜੀ ਨਿਰੰਤਰਤਾ ਜਾਰੀ ਰਹਿਣੀ ਉਹ ਬਹੁਤ ਜ਼ਰੂਰੀ ਆ ਤੇ ਸਾਨੂੰ ਮਾਣ ਆ ਇਹਨਾਂ ਤੇ। ਇਹਨਾਂ ਨੇ ਉਹ ਸੰਘਰਸ਼ ਨੂੰ ਕਦੀ ਵੀ ਢਿੱਲਾ ਨਹੀਂ ਪੈਣ ਦਿੱਤਾ। ਹੁਣ ਮੈਂ ਬੇਨਤੀ ਕਰਾਂਗਾ ਭਾਈ ਪਰਮਜੀਤ ਸਿੰਘ ਮੰਡ ਸਾਹਿਬ ਨੂੰ, ਉਹ ਸਟੇਜ ਤੇ ਆਉਣ ਤੇ ਆ ਕੇ ਪਹਿਲਾਂ ਜਿਹੜੀ ਕੌਰਨਾਮਾ ਕਿਤਾਬ ਆ ਉਹ ਸੰਗਤ ਨੂੰ ਸਮਰਪਿਤ ਕਰਨ ਤੇ ਉਸ ਤੋਂ ਬਾਅਦ ਆਪਣੇ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।